ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਬਾਈ? ਵੀਡੀਓ ਨੂੰ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਦਿਓ। ਤੇ ਅੱਜ ਆਪਾਂ ਚੱਲੇ ਆ ਖੰਨੇ ਮੇਲਾ ਦੇਖਣ, ਕਿਸਾਨ ਮੇਲਾ। ਪਤਾ ਹੀ ਹੋਣਾ ਵੈਸੇ ਜਿਹੜਾ ਜਿਹੜਾ ਬੰਦਾ ਵੀਡੀਓ ਦੇਖਦਾ। ਤੇ ਉੱਥੇ ਕਹਿੰਦੇ ਕਾਫੀ ਜ਼ਿਆਦਾ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਤੇ ਬਾਕੀ ਹੋਰ ਵੀ ਨਵੀਂ ਨਵੀਆਂ ਚੀਜ਼ਾਂ, ਉੱਥੇ ਜਾ ਕੇ ਮਿਲਦੇ ਆ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸੌਰੀ, ਚੈਨਲ ਸਬਸਕ੍ਰਾਈਬ ਜ਼ਰੂਰ ਕਰ ਦਿਓ ਵੀ। ਮਿਲਦੇ ਆ ਅੱਗੇ। ਉਹ ਦੂਇਆਂ ਦੀਆਂ
ਘੁੰਮਦੇ ਉਹਨਾਂ ਦੀ।
ਗੋਬਿੰਦਗੜ੍ਹ ਪਹੁੰਚ ਗਏ। ਖੱਟੜਾ ਪਟੈਟੋ ਮੇਲਾ ਦੂਜਾ ਪਤਾ ਨਹੀਂ ਤੀਜਾ, ਲੇਟ ਹੋ ਗਏ ਥੋੜਾ ਜਿਹਾ ਵੈਸੇ। ਚਲੋ ਵੈਸੇ ਇੰਨੇ ਕੁ ਟਾਈਮ ਪਰ ਆਉਂਦੇ ਆ ਬੰਦੇ।
ਜ਼ਮੀਨਾਂ ਦੀਆਂ ਕੁਛ ਦੇ ਕੁਛ ਬਾਹਰ। ਆਹ ਗੱਡੀ ਨੇ ਗਲਤ ਲਾਈਆਂ ਆਹ ਤਾਂ ਦੇਖੀ ਜੇ ਨੇ ਤੇ ਭੈਣ ਚੋਰੇ ਖੜਾ ਦਿੰਦੇ ਉੱਪਰ ਉਹ ਰੋਡ ਦੇ ਜਿੱਸੇ।
ਡਿਵੈਲਪਰ, ਤਵੀਆਂ, ਰੂਟਾਵੇਟਰ, ਹਲ, ਬਸੰਤ। ਇੱਕ ਰਾਮਾ ਜੰਡੂ ਵਾਲਿਆਂ ਦੀ ਬੜੀ ਤਕੜੀ ਮਸ਼ੀਨ ਦਿਖਾਉਣਾ ਮੈਂ ਬਾਅਦ ਚ ਜਾਂਦਾ ਹੋਇਆ। ਬਹੁਤ ਇਕੱਠ ਆ ਬਈ ਐਤਕੀ ਮੇਲੇ 'ਚ, ਬਹੁਤ ਜ਼ਿਆਦਾ। ਸਾਰਾ ਜੀਟੀ ਰੋਡ ਬਲੌਕ ਹੋਇਆ ਵਾ।
ਕਿੰਨੇ ਪੈਸੇ ਉਹ ਨਾਲ ਦੀ ਨਾਲੇ ਹੋ ਜਾਂਦਾ ਫਿਰ।
ਤੇ ਲਿਆਓ ਤੇ ਨਵੀਂ ਕੰਬਾਈਨ ਲੈ ਜਾਓ। ਫਾਰਮ ਲਾਈਨ
ਆਪਣਾ ਗਲਤੀ ਕਰਕੇ ਬਾਅਦ 'ਚ ਨਾ ਪਾਣੀ
ਐਡਵਾਂਸ।
ਇਹ ਵਾਲੀ ਕਿਆ ਚੀਜ਼ ਆ?
ਹਾਂ ਹਨਾ, ਇਹ ਉਹਨਾਂ ਚ ਡਾਕਰ ਖੇਤਾਂ ਵਾਲੀ ਆ। ਇਹ ਜੱਗੀ
ਰਹਿਣਾ ਇਹਦਾ ਨਹੀਂ ਕੱਸਣੇ ਪੈਣਗੇ ਭੈਣ।
ਇਹ ਜੱਸਾ ਕਿੰਨੇ ਦੀ ਲਿਆ ਆਪਣਾ ਦਾਦਾ ਸੌ ਦੀਆਂ? ਇਹ ਕਿੰਨੇ ਦੀਆਂ ਬਣਾ ਕੇ ਲਿਆ? ਇਹਨੇ ਸਸਤੀਆਂ ਬਣਾਈਆਂ ਦੀਆਂ।
ਹੁਣ ਕਿੰਨਾ
ਡੇਢ ਪਾਇਆ ਬਣਾ ਤੇ ਇੱਕ
ਉਹਦੀਆਂ ਮੋਣੀ ਦੀਆਂ ਨਾ, ਮੋਣੀ ਦੀਆਂ।
ਹਾਂ ਵੀ ਤਰਤਾਲੀ ਹਜ਼ਾਰ ਦਾ ਕੁੜੀ ਚੋਦ ਦਾ।
ਡਿਸਕਾਊਂਟ ਮੇਲਾ ਆਫਰ ਤਰਤਾਲੀ ਹਜ਼ਾਰ।
ਇੱਕ ਗਿਆਰਾਂ।
ਇਹ ਛੱਬੀ ਇੰਚ ਵਾਲੀ ਉਹ ਆ ਇੱਕ ਗਿਆਰਾਂ ਦੀ। ਇੱਕ ਸੱਤਰ ਮੇਲਾ ਆਫਰ ਇੱਕ ਪੈਂਹਠ। ਇਹ ਤਾਂ ਰੰਗ ਰੁੰਗ ਦੀ ਵੀ ਕੁਆਲਿਟੀ ਨਹੀਂ ਹੈਗੀ ਹਨਾ। ਚੱਲ ਉਧਰ ਕੰਬਾਈਨ ਕਮੂਨ ਦੇਖਦੇ ਆ। ਉਹ ਪ੍ਰੀਤ ਵਾਲੀ, ਅਚਾਰ ਵਾਲੀ, ਉਹ ਦੇ ਖੜੇ, ਆਹ ਦੇ ਖੜੇ ਸੁਖਦੇਵ।
ਕਿੱਥੇ ਆਹ ਲੈਣੀ ਆ ਸੈਮੀਆਂ
ਆਹ ਵਾਲੀ ਬੁਕਿੰਗ ਕਲੋਜ਼ਡ ਆ ਉਰੇ ਤਾਂ। ਓਏ ਇਹ ਘੈਂਟ ਆ ਹਨਾ ਸੀਪੇ, ਦੇਖਣ ਨੂੰ ਵੀ ਵਧੀਆ ਹੈ ਮਸ਼ੀਨ। ਆਹਾ
ਜੱਸਾ ਕਿੱਥੇ ਗਿਆ?
ਆਹ ਹੈ ਡਾਇਮਿਕ ਡਾਇਨਾਮਿਕ। ਕਿਵੇਂ ਆ, ਕੀ ਹਾਲ ਚਾਲ?
ਕੀ ਹਾਲ ਆ?
ਹੋਰ ਠੀਕ ਠਾਕ?
ਬਹੁਤ ਵਧੀਆ। ਕੀ ਹਾਲ ਆ ਵੀਰੇ? ਠੀਕ ਠਾਕ ਹੋ? ਮੈਂ ਵਧੀਆ।
ਗੁਰਦੀਪ ਪੰਜ ਸੌ ਸਤਾਈ ਉਹ ਖੜੇ ਆ ਜੀ ਉਧਰ। ਅਰਜਨ ਲੈਮਕਨ।
ਅੱਛਾ ਜੀ।
ਇਹ ਹੋਣੀ ਮੈਂ ਕਹਿੰਦਾ ਯਾਰ ਪੰਜਾਹ ਫੁੱਟ ਦੀ ਫੰਡ।
ਉਹਨੂੰ ਰੇਹ ਵਾਲਾ ਲੱਗਿਆ ਪਿੱਛੇ ਜਗਾੜਾ।
ਇੱਧਰ ਬਾਈ ਬੀਜ ਦਾ ਸਾਰੀ ਗੱਲਬਾਤ।
ਸੇਖੋ ਬਾਇਓਟੈਕ, ਇਹਨਾਂ ਤੋਂ ਅਸੀਂ ਲਿਆ ਸੀਗਾ ਬੀਜ ਆਲੂ ਦਾ ਡਾਇਮੰਡ ਐਲ ਆਰ। ਆਹ ਦੇਖੋ ਰਾਮਾ ਜੰਡੂ, ਚਾਰ ਪਲਾਂਟਰ,
ਉਹ ਪਰਲੀ ਸਾਈਡ ਦੇਖੋ।
ਚਾਰ ਵੱਟਾਂ ਕੱਢਦਾ ਇਹ। ਟਰੈਕਟਰ ਵੀ ਵੱਡਾ ਹੀ ਚਾਹੀਦਾ। ਆਹ ਯੂਰੀਏ ਵਾਲਾ ਹੋ ਗਿਆ।